ਪੰਜਾਬ ਸਦੀ ਦੀ ਸਭ ਤੋਂ ਵੱਡੀ ਪਾਣੀ ਦੀ ਮਾਰ ਝੱਲ ਰਿਹਾ ਹੈ, ਪਰ ਪੰਜਾਬੀ ਹਨ ਜੋ ਹਾਰ ਮੰਨਣ ਲਈ ਤਿਆਰ ਨਹੀਂ ਹਨ। ਪਰ ਵਾਹਿਗੁਰੂ ਦਾ ਭਾਣਾ ਮੰਨ ਕੇ ਜੋ ਬਚ ਗਿਆ ਹੈ, ਉਸ ਨੂੰ ਬਚਾਇਆ ਜਾਵੇ। ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਨੂੰ ਦੇਖ ਕੇ ਉਹਨਾਂ ਦਾ ਚੰਗਾ ਇਲਾਜ ਕੀਤਾ ਜਾਵੇ ਤੇ ਇਸ ਕੰਮ ਦੇ ਵਿੱਚ ਸਹਾਈ ਹੋਣ ਆਇਆ ਹੈ ਰਿਲਾਇੰਸ ਵੰਤਾਰਾ। ਵੰਤਾਰਾ ਦੇ ਮਾਹਿਰਾਂ ਨੂੰ ਜਦੋਂ ਹੀ ਪੰਜਾਬ ਦੇ ਹਾਲਾਤਾਂ ਦਾ ਪਤਾ ਲੱਗਾ, ਤੁਰੰਤ ਆਪਣੇ ਦਵਾਈਆਂ ਤੇ ਉਪਕਰਨਾਂ ਨਾਲ ਪੰਜਾਬ ਪੁੱਜੇ। ਸਥਾਨਕ ਪ੍ਰਸ਼ਾਸਨ ਅਤੇ ਪੰਚਾਇਤ ਦੇ ਮੈਂਬਰਾਂ ਦੇ ਬੁਲਾਵੇ ਤੇ ਵੰਤਾਰਾ ਦੀਆਂ ਟੀਮਾਂ ਗਾਵਾਂ, ਮੱਝਾਂ ਅਤੇ ਦੂਜੇ ਜਾਨਵਰਾਂ ਦੇ ਇਲਾਜ ਵਿੱਚ ਲੱਗ ਗਈਆਂ ਹਨ।
हम यहाँ वंतारा की तरफ से आए हैं। हम पिछले 7 दिनों से अमृतसर और अमृतसर के आजू बाजू के इलाकों में हर हर गांव में जाके मदद कर रहे हैं। पूरी टीम आई हुई है यहाँ पे एंड हम गांव-गांव जाते हैं, गांव-गांव के और हर एक घर में जाते हैं। हम जो जानवर हैं उनका इलाज करते हैं। अगर कोई बीमार है तो कुछ भी ट्रीटमेंट है तो डॉक्टर वगैरह सब दवाइयाँ भी हम लेके आए हैं।
ਵੰਤਾਰਾ ਨੇ ਪੰਜਾਬ ਹੜ੍ਹ ਵਿੱਚ ਬਿਮਾਰ ਹੋਏ ਜਾਨਵਰਾਂ ਲਈ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ, 922 79 88 756। ਯਾਦ ਰੱਖੋ, ਇਹ ਨੰਬਰ ਸਿਰਫ ਪੰਜਾਬ ਹੜ੍ਹ ਪੀੜਤਾਂ ਲਈ ਹੈ।
ਉਹ ਰਿਲਾਇੰਸ ਵਾਲੇ ਚਾਰਾ ਲੈ ਕੇ ਆਏ ਆ, ਜਿਨ੍ਹਾਂ ਨੇ ਜੋ ਟੀਮ ਨੇ ਆਣ ਕੇ ਟੇਬਲ ਲਗਾ ਕੇ ਘਰ ਘਰ का नाम लिखा, नाम लिख ਕੇ ਉਹਨਾਂ को ਚਾਰਾ ਡਿਸਟ੍ਰੀਬਿਊਟ किया।
ਆਓ ਅਸੀਂ ਸਾਰੇ ਮਿਲ ਕੇ ਅਨੰਤ ਅੰਬਾਨੀ ਦੇ ਵੰਤਾਰਾ ਜ਼ਰੀਏ ਕੀਤੇ ਜਾ ਰਹੇ ਇਸ ਸਮਾਜਿਕ ਉਪਰਾਲੇ ਵਿੱਚ ਹੱਥ ਵੰਡਾਈਏ ਤੇ ਉਹਨਾਂ ਕਿਸਾਨਾਂ ਅਤੇ ਡੇਅਰੀ ਵਾਲਿਆਂ ਨੂੰ ਵੰਤਾਰਾ ਦੀਆਂ ਟੀਮਾਂ ਬਾਰੇ ਦੱਸੀਏ। ਤੇ ਤੁਸੀਂ ਇਸ ਬਾਰੇ ਕੀ ਸਮਝਦੇ ਹੋ, ਕਮੈਂਟ ਬਾਕਸ ਵਿੱਚ ਆਪਣਾ ਸੁਝਾਅ ਦਿਓ।